ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਅੱਜ ਦਰਸ਼ਨਾਂ ਵਾਸਤੇ ਆਏ ਹੋ, ਇਹ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ। ਗੁਰੂ ਨਾਨਕ ਦੇਵ ਜੀ ਆਪਣੀ ਤੀਸਰੀ ਉਦਾਸੀ ਵੇਲੇ ਵਾਇਆ ਸਿੱਕਮ, ਨੇਪਾਲ, ਤਿੱਬਤ ਹੁੰਦੇ ਲੇਹ ਪਹੁੰਚੇ। ਲੇਹ ਤੋਂ ਬਾਅਦ ਇਸ ਜਗ੍ਹਾ ਤੇ ਪਹੁੰਚੇ ਗੁਰੂ ਜੀ, ਜੋ ਕਿ ਆਪ ਦੇ ਪਿੱਛੇ ਇੱਕ ਪਹਾੜ ਹੈ ਜਿਸ ਦੇ ਉੱਪਰ ਗੁਰੂ ਜੀ ਆਣ ਕੇ ਸਭ ਤੋਂ ਪਹਿਲਾਂ ਠਹਿਰੇ, ਜੋ ਕਿ ਅੱਜ ਕੱਲ੍ਹ ਤਪ ਸਥਾਨ ਦੇ ਨਾਲ ਜਾਣਿਆ ਜਾਂਦਾ ਹੈ। ਗੁਰੂ ਜੀ ਜਿਸ ਤਰ੍ਹਾਂ ਇਹ ਤਪ ਸਥਾਨ ਤੇ ਆਣ ਕੇ ਆਪਣਾ ਭਜਨ ਬੰਦਗੀ ਕਰ ਰਹੇ ਹਨ ਤੇ ਇੱਥੋਂ ਦੀਆਂ ਸੰਗਤਾਂ ਨੇ ਆਣ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਆਪਣੀਆਂ ਦੁੱਖ ਤਕਲੀਫਾਂ ਦੱਸੀਆਂ ਕਿ ਇਸ ਜਗ੍ਹਾ ਤੇ ਇੱਕ ਬੁਰੀ ਆਤਮਾ, ਜਿਸ ਨੂੰ ਅਸੀਂ ਰਾਖਸ਼ ਦੇ ਨਾਮ ਨਾਲ ਵੀ ਜਾਣਦੇ ਹਾਂ, ਤੇ ਉਹ ਇਸ ਜਗ੍ਹਾ ਤੇ ਰਹਿੰਦਾ ਹੈ ਤੇ ਸਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਪੈਦਾ ਕਰਦਾ ਹੈ। ਤੇ ਗੁਰੂ ਮਹਾਰਾਜ ਨੇ ਉਸ ਬੁਰੀ ਆਤਮਾ ਨੂੰ ਸੁਧਾਰਨ ਵਾਸਤੇ ਕੁਝ ਦਿਨ ਇੱਥੇ ਰੁਕੇ।